ਐਜਾ ਬੁਰਾ ਹਾਲ ਪੰਜਾਬ ਦਾ ਹੈ, ਇੰਨੀ ਪੀ ਲੈਂਦਾ ਕਿ ਹਰ ਰੋਜ਼ ਉਹਨੂੰ ਹਸਪਤਾਲ ਲੈ ਕੇ ਜਾਂਦੇ ਆ। ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ। ਹੁਣ ਇਹਨੇ ਪਰਿਵਾਰ ਨੇ ਜਿੰਨਾ ਪੈਸਾ ਇਕੱਠਾ ਕੀਤਾ ਹੈ, ਆਸਟ੍ਰੇਲੀਆ ਵਿੱਚ ਪੱਚੀ ਸੌ ਕਿੱਲਾ ਜ਼ਮੀਨ ਲਈ ਬੈਠੇ, ਪੱਚੀ ਸੌ ਕਿੱਲਾ। ਭਗਵੰਤ ਮਾਨ, ਉਹ ਸਾਰੀ ਜ਼ਮੀਨ ਦਾ ਪੈਸਾ ਜਿਹੜਾ ਲੁੱਟ ਕੇ ਗਏ ਆ, ਸਾਰਾ ਵਾਪਸ ਆਊਗਾ ਇੱਕ ਸਾਲ ਦੇ ਬਾਅਦ। ਸੈਂਟਰ ਦੀ ਸਰਕਾਰ ਨੂੰ ਪਤਾ ਲੱਗ ਗਿਆ ਕਿ ਭਗਵੰਤ ਮਾਨ ਨੇ ਪੱਚੀ ਸੌ ਏਕੜ ਜ਼ਮੀਨ ਆਸਟ੍ਰੇਲੀਆ ਲੈ ਲਈ, ਕਿਉਂਕਿ ਹਿੰਦੁਸਤਾਨ ਦਾ ਵਾਸੀ ਨਹੀਂ ਲੈ ਸਕਦਾ। ਉਹਨਾਂ ਨੇ ਫਾਈਲ ਬਣਾ ਲਈ ਤੇ ਤੁਸੀਂ ਦੇਖਿਆ ਹੋਣਾ, ਹੁਣ ਇਹਦੇ ਤੇ ਪੂਰਾ ਬੰਦੂਕ ਰੱਖੀ ਬੈਠੇ ਆ ਕਿ ਐਸਵਾਈਐਲ ਨਹਿਰ ਆਪਾਂ ਹਰਿਆਣੇ ਨੂੰ ਪਾਣੀ ਦੇਣਾ। ਪਿੱਛੇ ਜੇ ਮੀਟਿੰਗ ਹੋਈ, ਭਗਵੰਤ ਮਾਨ ਦੀ ਬੋਲੀ ਤੋਂ ਪਤਾ ਲੱਗ ਗਿਆ ਸੀ ਕਿ ਹੁਣ ਪਾਣੀ ਦੇਣ ਨੂੰ ਤਿਆਰ ਹੈ। ਪਰ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ, ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹਣਾ ਹੈ, ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹਣਾ ਹੈ, ਇੱਕ ਬੂੰਦ ਪਾਣੀ ਦੀ ਪੰਜਾਬ ਵਾਧੂ ਨਹੀਂ ਹੈ। ਸਾਡਾ ਖੂਨ ਤੁਸੀਂ ਭਾਵੇਂ ਡੋਲਣਾ ਪੈ ਜੇ, ਇੱਕ ਬੂੰਦ ਪੰਜਾਬ ਦਾ ਪਾਣੀ ਅਸੀਂ ਬਾਹਰ ਨਹੀਂ ਦੇਵਾਂਗੇ। ਉਹੀ ਹਾਲਤ ਕਾਂਗਰਸ ਦੀ ਹੈ। ਪੰਜ ਸਾਲ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹਨੇ ਵੀ ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾਧੀਆਂ, ਮੈਂ ਪੰਜ ਹਫ਼ਤਿਆਂ 'ਚ ਨਸ਼ਾ ਬੰਦ ਕਰ ਦੂੰ। ਸਹੁੰਆਂ ਖਾਧੀਆਂ ਕਿ ਮੈਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦੂੰ, ਮੈਂ ਨੌਜਵਾਨਾਂ ਨੂੰ ਪਤਾ ਨਹੀਂ ਕੀ ਕੀ ਦਊਂਗਾ, ਮੋਬਾਈਲ ਫੋਨ ਤੇ ਪਤਾ ਨਹੀਂ ਲੰਬੀ ਲਿਸਟ ਹੈ। ਆ ਸਾਰੇ ਆ ਜਿਹੜੇ ਦਿੱਲੀ ਵਾਲੇ ਆ, ਸਾਰੇ ਠੱਗ ਹੈ। ਆ ਤੁਹਾਡੀ ਇੱਥੇ ਸੇਵਾ ਕਰਨ ਵਾਸਤੇ ਨਹੀਂ ਆਉਂਦੇ, ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ। ਕਾਦੀਆਂ ਵਾਲਿਓ, ਇੱਕ ਪੁੱਛਣਾ ਚਾਹਣਾ ਤੁਹਾਨੂੰ, ਜੋ ਕੁਝ ਵੀ ਤੁਸੀਂ ਦੇਖਦੇ ਹੋ ਪੰਜਾਬ 'ਚ, ਜਿਵੇਂ ਆ ਦਾਣਾ ਮੰਡੀਆਂ, ਸੜਕ ਹੈ, ਸਕੂਲ ਹੈ, ਫੈਕਟਰੀਆਂ, ਏਅਰਪੋਰਟ ਹੈ, ਬਣਾਏ ਕਿਹਨੇ ਹੈ? ਅਕਾਲੀ ਦਲ ਨੇ ਬਣਾਏ, ਅਕਾਲੀ ਦਲ ਨੇ। ਤੁਹਾਡੇ ਥੀਨ ਡੈਮ ਹੈ, ਬਾਦਲ ਸਾਹਿਬ ਨੇ ਬਣਾਇਆ। ਸ਼ਾਹਪੁਰ ਕੰਡੀ ਡੈਮ ਬਾਦਲ ਸਾਹਿਬ ਨੇ ਮਨਜ਼ੂਰ ਕੀਤੀ ਹੈ। ਅੰਮ੍ਰਿਤਸਰ ਏਅਰਪੋਰਟ ਕੀਤਾ ਹੈ। ਜਿੰਨੀਆਂ ਸੜਕਾਂ ਬਾਦਲ ਸਾਹਿਬ ਦੀਆਂ ਸਾਰੀਆਂ ਉਹੀ ਬਣਾਈਆਂ। ਇੱਕ ਵੀ ਨਿਸ਼ਾਨੀ, ਇੱਕ ਵੀ ਨਿਸ਼ਾਨੀ ਤੁਹਾਨੂੰ ਕਿਸੇ ਹੋਰ ਪਾਰਟੀ ਦੀ ਨਹੀਂ ਮਿਲੂਗੀ, ਇੱਕ ਵੀ ਨਿਸ਼ਾਨੀ। ਮੇਰੇ ਆਪਣੇ ਸਾਰੇ ਕਿਸਾਨ ਵੀਰ ਬੈਠੇ ਆ, ਜਿਹੜੇ ਬਜ਼ੁਰਗ ਹੈ ਨਾ, ਉਹਨਾਂ ਨੂੰ ਪਤਾ ਕੀ ਹਾਲਤ ਹੁੰਦੀ ਸੀ ਤੀਹ ਸਾਲ ਪਹਿਲੇ, ਚਾਲੀ ਸਾਲ ਪਹਿਲੇ। ਜੇ ਬਾਪੂ ਬਾਦਲ ਤੁਹਾਡੀਆਂ ਬੰਬੀਆਂ ਦੇ ਬਿੱਲ ਮਾਫ ਨਾ ਕਰਦਾ, ਡੇਢ ਡੇਢ ਲੱਖ ਰੁਪਇਆ ਸਾਲ ਦਾ ਤੁਹਾਨੂੰ ਭਰਨਾ ਪੈਣਾ ਸੀ। ਜੇ ਬਾਪੂ ਬਾਦਲ ਮੰਡੀਆਂ ਨਾ ਬਣਾਉਂਦਾ, ਆਪਣੀਆਂ ਫਸਲਾਂ ਰੁਲਦੀਆਂ ਰਹਿਣੀਆਂ ਸੀ। ਜੇ ਬਾਪੂ ਬਾਦਲ ਲਿੰਕ ਰੋਡਾਂ ਨਾ ਬਣਾਉਂਦਾ, ਢਾਣੀਆਂ ਤੁਹਾਡੇ ਡੇਰਿਆਂ ਤੱਕ ਬਿਜਲੀ ਨਾ ਪਹੁੰਚਾਉਂਦਾ, ਆ ਥਰਮਲ ਪਲਾਂਟ ਨਾ ਬਣਾਉਂਦਾ, ਤੇ ਅੱਜ ਆਪਣੇ ਇੱਥੇ ਰੋਸ਼ਨੀ ਨਹੀਂ ਹੋਣੀ ਸੀ। ਐਜਾ ਬੁਰਾ ਹਾਲ ਪੰਜਾਬ ਦਾ, ਇੰਨੀ ਪੀ ਲੈਂਦਾ ਕਿ ਹਰ ਰੋਜ਼ ਉਹਨੂੰ ਹਸਪਤਾਲ ਲੈ ਕੇ ਜਾਂਦੇ ਆ। ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ। ਹੁਣ ਇਹਨੇ ਪਰਿਵਾਰ ਨੇ ਜਿੰਨਾ ਪੈਸਾ ਇਕੱਠਾ ਕੀਤਾ ਹੈ, ਆਸਟ੍ਰੇਲੀਆ ਵਿੱਚ ਪੱਚੀ ਸੌ ਕਿੱਲਾ ਜ਼ਮੀਨ ਲਈ ਬੈਠੇ, ਪੱਚੀ ਸੌ ਕਿੱਲਾ। ਭਗਵੰਤ ਮਾਨ, ਉਹ ਸਾਰੀ ਜ਼ਮੀਨ ਦਾ ਪੈਸਾ ਜਿਹੜਾ ਲੁੱਟ ਕੇ ਗਏ ਆ, ਸਾਰਾ ਵਾਪਸ ਆਊਗਾ ਇੱਕ ਸਾਲ ਦੇ ਬਾਅਦ। ਸੈਂਟਰ ਦੀ ਸਰਕਾਰ ਨੂੰ ਪਤਾ ਲੱਗ ਗਿਆ ਕਿ ਭਗਵੰਤ ਮਾਨ ਨੇ ਪੱਚੀ ਸੌ ਏਕੜ ਜ਼ਮੀਨ ਆਸਟ੍ਰੇਲੀਆ ਲੈ ਲਈ, ਕਿਉਂਕਿ ਹਿੰਦੁਸਤਾਨ ਦਾ ਵਾਸੀ ਨਹੀਂ ਲੈ ਸਕਦਾ। ਉਹਨਾਂ ਨੇ ਫਾਈਲ ਬਣਾ ਲਈ ਤੇ ਤੁਸੀਂ ਦੇਖਿਆ ਹੋਣਾ, ਹੁਣ ਇਹਦੇ ਤੇ ਪੂਰਾ ਬੰਦੂਕ ਰੱਖੀ ਬੈਠੇ ਆ ਕਿ ਐਸਵਾਈਐਲ ਨਹਿਰ ਆਪਾਂ ਹਰਿਆਣੇ ਨੂੰ ਪਾਣੀ ਦੇਣਾ। ਪਿੱਛੇ ਜੇ ਮੀਟਿੰਗ ਹੋਈ, ਭਗਵੰਤ ਮਾਨ ਦੀ ਬੋਲੀ ਤੋਂ ਪਤਾ ਲੱਗ ਗਿਆ ਸੀ ਕਿ ਹੁਣ ਪਾਣੀ ਦੇਣ ਨੂੰ ਤਿਆਰ ਹੈ। ਪਰ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ, ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹਣਾ ਹੈ, ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹਣਾ ਹੈ, ਇੱਕ ਬੂੰਦ ਪਾਣੀ ਵੀ ਪੰਜਾਬ ਵਾਧੂ ਨਹੀਂ ਹੈ। ਸਾਡਾ ਖੂਨ ਤੁਸੀਂ ਭਾਵੇਂ ਡੋਲਣਾ ਪੈ ਜੇ, ਇੱਕ ਬੂੰਦ ਪੰਜਾਬ ਦਾ ਪਾਣੀ ਅਸੀਂ ਬਾਹਰ ਨਹੀਂ ਦੇਵਾਂਗੇ। ਉਹੀ ਹਾਲਤ ਕਾਂਗਰਸ ਦੀ ਹੈ। ਪੰਜ ਸਾਲ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹਨੇ ਵੀ ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾਧੀਆਂ, ਮੈਂ ਪੰਜ ਹਫ਼ਤਿਆਂ 'ਚ ਨਸ਼ਾ ਬੰਦ ਕਰ ਦੂੰ। ਸਹੁੰਆਂ ਖਾਧੀਆਂ ਕਿ ਮੈਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦੂੰ, ਮੈਂ ਨੌਜਵਾਨਾਂ ਨੂੰ ਪਤਾ ਨਹੀਂ ਕੀ ਕੀ ਦਊਂਗਾ, ਮੋਬਾਈਲ ਫੋਨ ਤੇ ਪਤਾ ਨਹੀਂ ਲੰਬੀ ਲਿਸਟ ਹੈ। ਆ ਸਾਰੇ ਆ ਜਿਹੜੇ ਦਿੱਲੀ ਵਾਲੇ ਆ, ਸਾਰੇ ਠੱਗ ਹੈ। ਆ ਤੁਹਾਡੀ ਇੱਥੇ ਸੇਵਾ ਕਰਨ ਵਾਸਤੇ ਨਹੀਂ ਆਉਂਦੇ, ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ। ਕਾਦੀਆਂ ਵਾਲਿਓ, ਇੱਕ ਪੁੱਛਣਾ ਚਾਹਣਾ ਤੁਹਾਨੂੰ, ਜੋ ਕੁਝ ਵੀ ਤੁਸੀਂ ਦੇਖਦੇ ਹੋ ਪੰਜਾਬ 'ਚ, ਜਿਵੇਂ ਆ ਦਾਣਾ ਮੰਡੀਆਂ ਹੈ, ਸੜਕ ਹੈ, ਸਕੂਲ ਹੈ, ਫੈਕਟਰੀਆਂ ਹੈ, ਏਅਰਪੋਰਟ ਹੈ, ਬਣਾਏ ਕਿਹਨੇ ਹੈ? ਅਕਾਲੀ ਦਲ ਨੇ ਬਣਾਏ, ਅਕਾਲੀ ਦਲ ਨੇ। ਤੁਹਾਡੇ ਥੀਨ ਡੈਮ ਹੈ, ਬਾਦਲ ਸਾਹਿਬ ਨੇ ਬਣਾਇਆ। ਸ਼ਾਹਪੁਰ ਕੰਡੀ ਡੈਮ ਬਾਦਲ ਸਾਹਿਬ ਨੇ ਮਨਜ਼ੂਰ ਕੀਤੀ ਹੈ। ਅੰਮ੍ਰਿਤਸਰ ਏਅਰਪੋਰਟ ਕੀਤਾ ਹੈ। ਜਿੰਨੀਆਂ ਸੜਕਾਂ ਬਾਦਲ ਸਾਹਿਬ ਦੀਆਂ ਸਾਰੀਆਂ ਉਹੀ ਬਣਾਈਆਂ। ਇੱਕ ਵੀ ਨਿਸ਼ਾਨੀ, ਇੱਕ ਵੀ ਨਿਸ਼ਾਨੀ ਤੁਹਾਨੂੰ ਕਿਸੇ ਹੋਰ ਪਾਰਟੀ ਦੀ ਨਹੀਂ ਮਿਲੂਗੀ, ਇੱਕ ਵੀ ਨਿਸ਼ਾਨੀ। ਮੇਰੇ ਆਪਣੇ ਸਾਰੇ ਕਿਸਾਨ ਵੀਰ ਬੈਠੇ ਆ, ਜਿਹੜੇ ਬਜ਼ੁਰਗ ਹੈ ਨਾ, ਉਹਨਾਂ ਨੂੰ ਪਤਾ ਕੀ ਹਾਲਤ ਹੁੰਦੀ ਸੀ ਤੀਹ ਸਾਲ ਪਹਿਲੇ, ਚਾਲੀ ਸਾਲ ਪਹਿਲੇ। ਜੇ ਬਾਪੂ ਬਾਦਲ ਤੁਹਾਡੀਆਂ ਬੰਬੀਆਂ ਦੇ ਬਿੱਲ ਮਾਫ ਨਾ ਕਰਦਾ, ਡੇਢ ਡੇਢ ਲੱਖ ਰੁਪਇਆ ਸਾਲ ਦਾ ਤੁਹਾਨੂੰ ਭਰਨਾ ਪੈਣਾ ਸੀ। ਜੇ ਬਾਪੂ ਬਾਦਲ ਮੰਡੀਆਂ ਨਾ ਬਣਾਉਂਦਾ, ਆਪਣੀਆਂ ਫਸਲਾਂ ਰੁਲਦੀਆਂ ਰਹਿਣੀਆਂ ਸੀ। ਜੇ ਬਾਪੂ ਬਾਦਲ ਲਿੰਕ ਰੋਡਾਂ ਨਾ ਬਣਾਉਂਦਾ, ਢਾਣੀਆਂ ਤੁਹਾਡੇ ਡੇਰਿਆਂ ਤੱਕ ਬਿਜਲੀ ਨਾ ਪਹੁੰਚਾਉਂਦਾ, ਆ ਥਰਮਲ ਪਲਾਂਟ ਨਾ ਬਣਾਉਂਦਾ, ਤੇ ਅੱਜ ਆਪਣੇ ਇੱਥੇ ਰੋਸ਼ਨੀ ਨਹੀਂ ਹੋਣੀ ਸੀ। ਐਜਾ ਬੁਰਾ ਹਾਲ ਪੰਜਾਬ ਦਾ ਹੈ। ਇੰਨੀ ਪੀ ਲੈਂਦਾ ਹੈ ਕਿ ਹਰ ਰੋਜ਼ ਉਹਨੂੰ ਹਸਪਤਾਲ ਲੈ ਕੇ ਜਾਂਦੇ ਆ। ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ। ਹੁਣ ਇਹਨੇ ਪਰਿਵਾਰ ਨੇ ਜਿੰਨਾ ਪੈਸਾ ਇਕੱਠਾ ਕੀਤਾ ਹੈ, ਆਸਟ੍ਰੇਲੀਆ ਵਿੱਚ ਪੱਚੀ ਸੌ ਕਿੱਲਾ ਜ਼ਮੀਨ ਲਈ ਬੈਠੇ, ਪੱਚੀ ਸੌ ਕਿੱਲਾ। ਭਗਵੰਤ ਮਾਨ, ਉਹ ਸਾਰੀ ਜ਼ਮੀਨ ਦਾ ਪੈਸਾ ਜਿਹੜਾ ਲੁੱਟ ਕੇ ਗਏ ਆ, ਸਾਰਾ ਵਾਪਸ ਆਊਗਾ ਇੱਕ ਸਾਲ ਦੇ ਬਾਅਦ। ਸੈਂਟਰ ਦੀ ਸਰਕਾਰ ਨੂੰ ਪਤਾ ਲੱਗ ਗਿਆ ਕਿ ਭਗਵੰਤ ਮਾਨ ਨੇ ਪੱਚੀ ਸੌ ਏਕੜ ਜ਼ਮੀਨ ਆਸਟ੍ਰੇਲੀਆ ਲੈ ਲਈ, ਕਿਉਂਕਿ ਹਿੰਦੁਸਤਾਨ ਦਾ ਵਾਸੀ ਨਹੀਂ ਲੈ ਸਕਦਾ। ਉਹਨਾਂ ਨੇ ਫਾਈਲ ਬਣਾ ਲਈ ਤੇ ਤੁਸੀਂ ਦੇਖਿਆ ਹੋਣਾ, ਹੁਣ ਇਹਦੇ ਤੇ ਪੂਰਾ ਬੰਦੂਕ ਰੱਖੀ ਬੈਠੇ ਆ ਕਿ ਐਸਵਾਈਐਲ ਨਹਿਰ ਆਪਾਂ ਹਰਿਆਣੇ ਨੂੰ ਪਾਣੀ ਦੇਣਾ ਹੈ। ਪਿੱਛੇ ਜੇ ਮੀਟਿੰਗ ਹੋਈ, ਭਗਵੰਤ ਮਾਨ ਦੀ ਬੋਲੀ ਤੋਂ ਪਤਾ ਲੱਗ ਗਿਆ ਸੀ ਕਿ ਹੁਣ ਪਾਣੀ ਦੇਣ ਨੂੰ ਤਿਆਰ ਹੈ। ਪਰ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ, ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹਣਾ ਹੈ, ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹਣਾ ਹੈ, ਇੱਕ ਬੂੰਦ ਪਾਣੀ ਦੀ ਪੰਜਾਬ ਵਾਧੂ ਨਹੀਂ ਹੈ। ਸਾਡਾ ਖੂਨ ਤੁਸੀਂ ਭਾਵੇਂ ਡੋਲਣਾ ਪੈ ਜੇ, ਇੱਕ ਬੂੰਦ ਪੰਜਾਬ ਦਾ ਪਾਣੀ ਅਸੀਂ ਬਾਹਰ ਨਹੀਂ ਦੇਵਾਂਗੇ।
ਉਹੀ ਹਾਲਤ ਕਾਂਗਰਸ ਦੀ ਹੈ। ਪੰਜ ਸਾਲ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹਨੇ ਵੀ ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾਧੀਆਂ, ਮੈਂ ਪੰਜ ਹਫ਼ਤਿਆਂ 'ਚ ਨਸ਼ਾ ਬੰਦ ਕਰ ਦੂੰ। ਸਹੁੰਆਂ ਖਾਧੀਆਂ ਕਿ ਮੈਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦੂੰ, ਮੈਂ ਨੌਜਵਾਨਾਂ ਨੂੰ ਪਤਾ ਨਹੀਂ ਕੀ ਕੀ ਦਊਂਗਾ, ਮੋਬਾਈਲ ਫੋਨ ਤੇ ਪਤਾ ਨਹੀਂ ਲੰਬੀ ਲਿਸਟ ਹੈ। ਆ ਸਾਰੇ ਆ ਜਿਹੜੇ ਦਿੱਲੀ ਵਾਲੇ ਆ, ਸਾਰੇ ਠੱਗ ਹੈ। ਆ ਤੁਹਾਡੀ ਇੱਥੇ ਸੇਵਾ ਕਰਨ ਵਾਸਤੇ ਨਹੀਂ ਆਉਂਦੇ, ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ। ਕਾਦੀਆਂ ਵਾਲਿਓ, ਇੱਕ ਪੁੱਛਣਾ ਚਾਹਣਾ ਤੁਹਾਨੂੰ, ਜੋ ਕੁਝ ਵੀ ਤੁਸੀਂ ਦੇਖਦੇ ਹੋ ਪੰਜਾਬ 'ਚ, ਜਿਵੇਂ ਆ ਦਾਣਾ ਮੰਡੀਆਂ ਹੈ, ਸੜਕ ਹੈ, ਸਕੂਲ ਹੈ, ਫੈਕਟਰੀਆਂ ਹੈ, ਏਅਰਪੋਰਟ ਹੈ, ਬਣਾਏ ਕਿਹਨੇ ਹੈ? ਅਕਾਲੀ ਦਲ ਨੇ ਬਣਾਏ, ਅਕਾਲੀ ਦਲ ਨੇ। ਤੁਹਾਡੇ ਥੀਨ ਡੈਮ ਹੈ, ਬਾਦਲ ਸਾਹਿਬ ਨੇ ਬਣਾਇਆ। ਸ਼ਾਹਪੁਰ ਕੰਡੀ ਡੈਮ ਬਾਦਲ ਸਾਹਿਬ ਨੇ ਮਨਜ਼ੂਰ ਕੀਤੀ ਹੈ। ਅੰਮ੍ਰਿਤਸਰ ਏਅਰਪੋਰਟ ਕੀਤਾ ਹੈ। ਜਿੰਨੀਆਂ ਸੜਕਾਂ ਬਾਦਲ ਸਾਹਿਬ ਦੀਆਂ ਸਾਰੀਆਂ ਉਹੀ ਬਣਾਈਆਂ। ਇੱਕ ਵੀ ਨਿਸ਼ਾਨੀ, ਇੱਕ ਵੀ ਨਿਸ਼ਾਨੀ ਤੁਹਾਨੂੰ ਕਿਸੇ ਹੋਰ ਪਾਰਟੀ ਦੀ ਨਹੀਂ ਮਿਲੂਗੀ, ਇੱਕ ਵੀ ਨਿਸ਼ਾਨੀ। ਮੇਰੇ ਆਪਣੇ ਸਾਰੇ ਕਿਸਾਨ ਵੀਰ ਬੈਠੇ ਆ, ਜਿਹੜੇ ਬਜ਼ੁਰਗ ਹੈ ਨਾ, ਉਹਨਾਂ ਨੂੰ ਪਤਾ ਕੀ ਹਾਲਤ ਹੁੰਦੀ ਸੀ ਤੀਹ ਸਾਲ ਪਹਿਲੇ, ਚਾਲੀ ਸਾਲ ਪਹਿਲੇ। ਜੇ ਬਾਪੂ ਬਾਦਲ ਤੁਹਾਡੀਆਂ ਬੰਬੀਆਂ ਦੇ ਬਿੱਲ ਮਾਫ ਨਾ ਕਰਦਾ, ਡੇਢ ਡੇਢ ਲੱਖ ਰੁਪਇਆ ਸਾਲ ਦਾ ਤੁਹਾਨੂੰ ਭਰਨਾ ਪੈਣਾ ਸੀ। ਜੇ ਬਾਪੂ ਬਾਦਲ ਮੰਡੀਆਂ ਨਾ ਬਣਾਉਂਦਾ, ਆਪਣੀਆਂ ਫਸਲਾਂ ਰੁਲਦੀਆਂ ਰਹਿਣੀਆਂ ਸੀ। ਜੇ ਬਾਪੂ ਬਾਦਲ ਲਿੰਕ ਰੋਡਾਂ ਨਾ ਬਣਾਉਂਦਾ, ਢਾਣੀਆਂ ਤੁਹਾਡੇ ਡੇਰਿਆਂ ਤੱਕ ਬਿਜਲੀ ਨਾ ਪਹੁੰਚਾਉਂਦਾ।